ਜੋ ਪਾਕਿਸਤਾਨ ਦੀ ਸਪੋਰਟ ਨਾਲ ਜੋ 26, 27 ਜੋ ਵੀ ਬੇਗੁਨਾਹ ਮਾਰੇ ਗਏ ਨੇ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ, ਕਿਉਂਕਿ ਜਿਹੜੀ ਕਾਇਰਾਨਾ ਹਰਕਤ ਪਾਕਿਸਤਾਨ ਵੱਲੋਂ ਕੀਤੀ ਗਈ ਹੈ, ਸਾਨੂੰ ਆਪਣੀ ਆਰਮੀ ਤੇ ਪੂਰਨ ਵਿਸ਼ਵਾਸ ਹੈ ਕਿ ਇਹਦਾ ਬਦਲਾ ਜ਼ਰੂਰ ਲੈਣਗੇ ਔਰ ਪ੍ਰਮਾਤਮਾ ਸਾਡੀ ਆਰਮੀ ਨੂੰ ਇੰਨੀ ਤਾਕਤ ਬਖਸ਼ੇ ਕਿ ਜਿਹੜਾ ਇਹ ਪਾਕਿਸਤਾਨ ਨੇ ਹਰਕਤ ਕੀਤੀ ਹੈ, ਇਹਦਾ ਬਦਲਾ ਮੂੰਹ ਤੋੜ ਜਵਾਬ ਦੇ।
ਸਾਡੇ ਵਿੱਚ ਮੌਜੂਦ ਨੇ ਸਰਦਾਰ ਕਰਮਲਜੀਤ ਸਿੰਘ ਲੱਧੜ ਜੀ, ਪ੍ਰਧਾਨ ਨਗਰ ਕੌਂਸਲ ਖੰਨਾ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ JC News 'ਚ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਮੌਕੇ ਤੇ?
ਦੇਖੋ ਜੀ, ਜੋ ਇਹ ਘਟਨਾ ਹੋਈ ਆ, ਬਹੁਤ ਹੀ ਮੰਦਭਾਗੀ ਆ। ਜੋ ਪਹਿਲਗਾਮ ਵਿੱਚ ਨਿਹੱਥੇ ਲੋਕਾਂ ਤੇ ਕਾਇਰਤਾਪੂਰਨ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਬਹੁਤ ਹੀ ਮੰਦਭਾਗਾ। ਉਹ ਵਿਚਾਰੇ ਪਤਾ ਨਹੀਂ ਕੀ ਆਪਣੀ ਜ਼ਿੰਦਗੀ ਬਾਰੇ ਸੋਚ ਕੇ ਗਏ ਹੋਣਗੇ, ਕੀ ਕੀ ਉਹਨਾਂ ਦੇ ਸੁਪਨੇ ਹੋਣਗੇ, ਪਰ ਇਹਨਾਂ ਨੇ ਕਾਇਰਤਾਪੂਰਨ ਲੋਕਾਂ ਨੇ, ਜਿਹੜੇ ਸਾਡੇ ਦੇਸ਼ ਨੂੰ ਤੋੜਨਾ ਮਰੋੜਨਾ ਚਾਹੁੰਦੇ ਆ, ਉਹਨਾਂ ਨੇ ਉਹ ਹੱਸਦੀਆਂ ਖੇਡਦੀਆਂ ਜ਼ਿੰਦਗੀਆਂ ਨੂੰ ਤਬਾਹ ਕਰਤਾ। ਇਹ ਬਹੁਤ ਹੀ ਨਿੰਦਣਯੋਗ ਆ। ਅਸੀਂ ਆਪਣੀ ਫੌਜ ਤੇ ਸਾਨੂੰ ਪੂਰਨ ਭਰੋਸਾ, ਸਾਨੂੰ ਆਸ ਆ ਕਿ ਜਿਵੇਂ ਉਹਨਾਂ ਨੇ ਕੱਲ੍ਹ ਦਾ ਸਰਚ ਆਪਰੇਸ਼ਨ ਚਲਾਇਆ ਹੋਇਆ, ਉਹ ਜਲਦੀ ਤੋਂ ਜਲਦੀ ਉਹਨਾਂ ਦਰਿੰਦਿਆਂ ਨੂੰ ਲੱਭ ਕੇ ਉਹਨਾਂ ਨੂੰ ਵੀ ਉਹੋ ਜਿਹੀ, ਮੈਂ ਕਹਿੰਦਾ, ਮੈਂ ਜੋ ਕਹਿ ਨਹੀਂ ਸਕਦਾ ਵੀ ਇਹੋ ਜਿਹੀ ਮੌਤ ਦੇਣ ਕਿ ਉਹਨਾਂ ਦੀਆਂ ਪੁਸ਼ਤਾਂ ਵੀ ਯਾਦ ਰੱਖਣ। ਤੇ ਇਹਦੇ ਨਾਲ ਨਾਲ ਸਰਕਾਰ ਨੂੰ ਵੀ ਹਦਾਇਤ ਆ, ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ 56 ਇੰਚ ਦੇ ਸੀਨੇ ਤਾਂ ਦਿਖਾਈ ਜਾਂਦੇ ਹੋ, ਪਰ ਇਹ ਜਿਹੜੇ ਨਿਹੱਥੇ ਲੋਕਾਂ ਤੇ ਹਮਲਾ ਕਰ ਰਹੇ ਨੇ, ਇਹ
ਸਾਡੇ ਵਿੱਚ ਮੌਜੂਦ ਨੇ ਘਈ ਸਾਹਿਬ, ਜੋ ਕਿ ਕੌਂਸਲਰ ਨੇ। ਘਈ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ?
ਜਿਹੜੇ ਨਿੰਦਨੀ ਹਰਕਤ ਕੀਤੀ ਆਤੰਕਵਾਦ ਨੇ, ਇਹ ਬਹੁਤ ਹੀ ਮਾੜੀ ਆ। ਅਸੀਂ ਇਹਦੀ ਕੜੇ ਸ਼ਬਦਾਂ ਨਿੰਦਾ ਕਰਦੇ ਹਾਂ ਔਰ ਅਸੀਂ ਆਪਣੀ ਸਰਕਾਰ ਨੂੰ ਮੰਗ ਕਰਦੇ ਹਾਂ, ਜੇ ਸਾਡੇ 26, 27 ਮਾਰੇ ਨੇ ਤਾਂ ਅਸੀਂ 270 ਦਾ ਮਾਰ ਕੇ ਲੈ ਕੇ ਆਵਾਂਗੇ। ਖੂਨ ਦਾ ਬਦਲਾ ਖੂਨ ਦੇ ਵਿੱਚ ਹੋਣਾ ਚਾਹੀਦਾ।
ਸਾਡੇ ਵਿੱਚ ਮੌਜੂਦ ਨੇ ਸ਼੍ਰੀਮਤੀ ਪ੍ਰੀਆ ਧੀਮਾਨ ਜੀ, ਜੋ ਕਿ ਸੀਨੀਅਰ ਕਾਂਗਰਸੀ ਲੀਡਰ ਨੇ ਖੰਨੇ ਦੇ। ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ?
ਪਹਿਲਾਂ ਤਾਂ thank you so much Goldy Wadhwa ਜੀ, ਤੁਸੀਂ ਆਏ ਹੋ। ਅੱਜ ਬਲਾਕ ਕਾਂਗਰਸ ਕਮੇਟੀ ਵੱਲੋਂ ਜੋ ਪਹਿਲਗਾਮਾ ਵਿੱਚ ਜੋ ਆਪਣਾ ਇਹਨਾਂ ਨੇ ਆਤੰਕੀਆਂ ਨੇ ਜੋ ਹਿੰਦੂਜ਼ ਦੇ ਨਾਲ ਇੱਕ ਧਰਮ ਔਰ ਮਜ਼ਹਬ ਦੇ ਨਾਮ ਤੇ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ 26 ਹਿੰਦੂਜ਼ ਨੂੰ ਉਹਨਾਂ ਨੇ ਗੋਲੀਆਂ ਨਾਲ ਅਰੈਸਟ ਕੀਤਾ, ਉਹਨਾਂ ਨੂੰ ਦਰਦਨਾਕ ਮੌਤ ਦਿੱਤੀ। ਅਜਿਹੇ ਦਰਿੰਦਿਆਂ ਨੂੰ ਮੈਂ ਪ੍ਰਾਈਮ ਮਿਨਿਸਟਰ ਨੂੰ, ਆਪਣੇ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਨਿਵੇਦਨ ਕਰਦੀ ਹਾਂ ਕਿ ਉਸੇ ਤਰ੍ਹਾਂ ਇਹਨਾਂ ਨੂੰ ਵੀ ਚੌਰਾਹੇ ਦੇ ਵਿੱਚ ਖੜ੍ਹ ਕੇ ਉਸੇ ਤਰ੍ਹਾਂ ਗੋਲੀਆਂ ਨਾਲ ਸ਼ੂਟ ਕੀਤਾ ਜਾਵੇ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨੀ ਇੱਕ ਹਾਂ। ਧਰਮ ਦੇ ਨਾਮ ਤੇ, ਮਜ਼ਹਬ ਦੇ ਨਾਮ ਤੇ ਇਹਨਾਂ ਨੇ ਇੱਕ ਇੱਕ ਨੂੰ ਪੁੱਛਿਆ ਵੀ ਹਿੰਦੂ ਹੈ ਤੂੰ, ਤੈਨੂੰ ਕਲਮਾ ਪੜ੍ਹਨਾ ਆਂਦਾ ਹੈ? ਜਿਹਨੂੰ ਕਲਮਾ ਪੜ੍ਹਨਾ ਆਂਦਾ ਸੀ ਉਹਨੂੰ ਛੱਡਤਾ, ਜਿਹਨੂੰ ਨਹੀਂ ਕਲਮਾ ਪੜ੍ਹਨਾ ਆਂਦਾ ਸੀ ਉਹਨਾਂ ਨੂੰ ਇਹਨਾਂ ਨੇ ਸ਼ੂਟ ਕਰਤਾ। ਦੇਖੋ ਕਿੰਨੀ ਜ਼ਿਆਦਾ ਘਟੀਆ ਵਹਿਸ਼ੀਆਨਾ ਹਰਕਤ ਕੀਤੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਉਹ ਨਿਹੱਥੇ ਲੋਕਾਂ ਨੇ ਜੋ ਆਪਣਾ ਉੱਥੇ ਘੁੰਮਣ ਗਏ ਸੀ ਫੈਮਿਲੀ ਦੇ ਨਾਲ, ਕੋਈ ਨਿਊ ਮੈਰਿਡ ਕਪਲ ਸੀਗੇ, ਘੁੰਮਣ ਗਏ ਸੀ, ਉਹਨਾਂ ਨੇ ਕਿਸੇ ਦਾ ਕੀ ਵਿਗਾੜਿਆ ਸੀ? ਜਿੰਨੀ ਵੀ ਕੀਤੀ ਇਹਨਾਂ ਨੇ ਇਨਸਾਨੀਅਤ ਤੋਂ ਗਿਰੀ ਹੋਈ ਐਸੇ ਦਰਿੰਦਿਆਂ ਨੇ ਹਰਕਤ ਕੀਤੀ। ਅਸੀਂ ਸਖਤ ਸ਼ਬਦਾਂ ਨਿੰਦਾ ਕਰਦੇ ਹਾਂ ਔਰ ਆਹ ਸਾਡੇ ਬਲਾਕ ਕਾਂਗਰਸ ਕਮੇਟੀ ਮਿਸਟਰ ਰਾਜੀਵ ਰਾਏ ਮਹਿਤਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਦੇ ਲਈ ਇੱਕ ਸ਼ਰਧਾਂਜਲੀ ਉਹਨਾਂ ਨੂੰ ਦੇ ਰਹੇ ਹਾਂ, ਆਪਣੇ ਪਿਆਰੇ ਭਾਈਆਂ ਨੂੰ ਕੈਂਡਲ ਮਾਰਚ ਕੱਢ ਕੇ।
ਸਾਡੇ ਵਿੱਚ ਮੌਜੂਦ ਨੇ ਸ਼੍ਰੀ ਰਾਸ਼ਦ ਖਾਨ ਜੀ। ਸਵਾਗਤ ਹੈ ਤੁਹਾਡਾ JC News ਤੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮੌਕੇ ਤੇ?
ये जो पुलवामा के अंदर हुआ है, जम्मू एंड कश्मीर के अंदर, ये बहुत ही निंदनीय है। हम कड़े शब्दों में पहले तो इसकी निंदा करते हैं और ये जो 27 लोग वहाँ पर शहीद किए गए और उन पर गोलीबारी की गई है, ये बहुत चिंता का विषय है। और मैं हिंदुस्तान की सरकार से भी कहना चाहता हूँ कि जब आपने कहा था कि 370 हमने ख़त्म कर दी है और यहाँ पर अब शांतिपूर्वक माहौल है और माहौल रहेगा जम्मू एंड कश्मीर के अंदर, तो फिर इस तरह की वारदातें जम्मू एंड कश्मीर के अंदर क्यों हो रही हैं? आज जो हुआ है जम्मू एंड कश्मीर के अंदर, वो बहुत ही दुखदाई है। और हम पूरी पंजाब के सारे ही जितने भी हर वर्ग के लोग हैं, चाहे वो हिंदू हैं, मुस्लिम हैं, सिख हैं, ईसाई हैं, और पूरी पंजाब प्रदेश कांग्रेस कमेटी, ब्लॉक कांग्रेस कमेटी, ਅਸੀਂ इसकी कड़े शब्दों में निंदा करते हैं और हमेशा निंदा करते रहेंगे, क्योंकि हमारा जो देश है वो कौमी यकजहती का एक गहवारा है। यहाँ पर हर तरह के, हर प्रांत के लोग यहाँ पर रहते हैं। कश्मीर के अंदर भी एक जो टूरिज़्म का एक बहुत बड़ा हब है, जहाँ पर आज टूरिज़्म जो है, ये समझ लीजिए कि 12,000 टूरिज़्म की गाड़ियाँ जो हैं वो वहाँ पर टैक्सियाँ जो हैं वो बंद कर दी गई हैं। लोगों के अंदर डर है, खौफ है। ये बहुत बड़ी घटना है जिसका हम पूरी तरह से पंजाब प्रदेश कांग्रेस कमेटी, ब्लॉक कांग्रेस कमेटी, ਅਸੀਂ कड़े शब्दों में निंदा करते हैं इसकी।
ਹਾਂਜੀ ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ ਜੀ?
ਅੱਜ ਜੋ ਕਾਇਰਾਨਾ ਹਰਕਤ ਹੋਈ ਹੈ ਜੰਮੂ ਕਸ਼ਮੀਰ 'ਚ, ਉਸ ਤੋਂ ਘਟੀਆ ਤੇ ਗੱਲ ਨਹੀਂ ਕੋਈ ਹੋ ਸਕਦੀ। ਇਹ ਬਹੁਤ ਕਾਇਰਾਨਾ ਹਰਕਤ ਹੈ ਔਰ ਲੋਕਾਂ ਨੂੰ, ਬੇਦੋਸ਼ੇ ਲੋਕਾਂ ਨੂੰ ਮਾਰਿਆ ਗਿਆ ਹੈ। ਮੈਂ ਨਾ ਜੀ ਕੜੇ ਸ਼ਬਦਾਂ, ਮੈਂ ਤੇ ਬਲਾਕ ਕਾਂਗਰਸ ਕਮੇਟੀ ਕੜੇ ਸ਼ਬਦਾਂ ਦੀ ਨਿੰਦਾ ਕਰਦੇ ਆ ਔਰ ਇਹ ਜਿੰਨੀ ਵੀ ਇਹਦੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਸਰਕਾਰ ਨੂੰ ਵੀ ਚਾਹੀਦਾ ਇਹਦਾ ਜ਼ਰੂਰ ਕਿਤੇ ਨਾ ਕਿਤੇ ਇਹਦੀ ਘੋਖ ਕਰਕੇ ਇਹਦਾ ਬਦਲਾ ਲਵੇ। ਉਹਨਾਂ ਨੂੰ ਜਿਨ੍ਹਾਂ ਨੇ ਹਰਕਤ ਕਰੀ ਉਹਨਾਂ ਨੂੰ ਫੜ ਕੇ ਚੁਰਾਹੇ ਲਾ ਕੇ ਫਾਂਸੀ ਦਿੱਤੀ ਜਾਵੇ, ਮਤਲਬ ਕਿ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
Thank you.
ਸਾਡੇ ਵਿੱਚ ਮੌਜੂਦ ਨੇ ਸ਼੍ਰੀ ਚੰਦਨ ਨੇਗੀ ਜੀ, ਜੋ ਕਿ ਸਮਾਜ ਸੇਵੀ ਵੀ ਨੇ। ਤੇ ਨੇਗੀ ਸਾਹਿਬ, ਤੁਹਾਡਾ ਸਵਾਗਤ ਹੈ JC News 'ਚ। ਕੀ ਕਹਿਣਾ ਚਾਹੁੰਦੇ ਹੋ ਅੱਜ ਮੌਕੇ ਤੇ?
ਕਹਿਣ ਵਾਲੀ ਗੱਲ ਤਾਂ ਨਹੀਂ ਜੀ, ਪਹਿਲਾਂ ਤਾਂ ਮਨ ਸਾਰੇ ਹਿੰਦੁਸਤਾਨ ਦਾ, ਸਾਰੀ ਦੁਨੀਆ ਦਾ ਇੰਨਾ ਭਰਿਆ ਹੈ। ਇਹ ਜਿਹੜੀ ਹਰਕਤ ਹੈ, ਇਹਨੂੰ ਲਫ਼ਜ਼ਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਇੰਨੇ ਮਾੜੇ ਬੰਦੇ, ਇੰਨਾ ਬੜਾ ਆਤੰਕਵਾਦ, ਇੰਨੇ ਨਿਰਦਈ, ਇੰਨੇ ਸਾਲੇ ਜੱਲਾਦ ਲੋਕ। ਦੇਖੋ, ਪਰਿਵਾਰ ਉੱਜੜ ਗਏ। ਕਿੱਥੋਂ ਕਿੱਥੋਂ ਬੰਦੇ, ਸਾਰੀ ਇੰਡੀਆ ਤੋਂ, ਬਾਹਰਲੇ ਦੇਸ਼ਾਂ ਤੋਂ 28 29 ਬੰਦੇ ਨੇ ਮਾਰਤੇ। ਮੈਂ ਕਹਿੰਦਾ ਮਨ ਭਰਦਾ। ਕੱਲ ਦੀ ਜਦ ਖਬਰਾਂ ਦੇਖ ਰਹੇ, ਲੋਕਾਂ ਨੇ ਸੁਣਿਆ ਜਾ ਰਿਹਾ, ਬਹੁਤ ਮਾੜੀ ਗੱਲ ਹੈ। ਇਸ ਚੀਜ਼ ਦਾ ਹੁਣ ਨਹੀਂ ਕੋਈ ਲਾਰ ਲਪੇਟ ਕਰਨੀ ਚਾਹੀਦੀ ਸਰਕਾਰ ਨੂੰ, ਜਲਦ ਤੋਂ ਜਲਦ ਦਾ ਐਕਸ਼ਨ ਲਿੱਤਾ ਜਾਵੇ ਔਰ ਖੂਨ ਦਾ ਬਦਲਾ ਮੈਂ ਕਹਿੰਦਾ ਖੂਨ ਹੀ ਚਾਹੀਦਾ ਹੈ। ਤੇ ਬਹੁਤ ਹੀ ਛੇਤੀ ਇਹ ਜ਼ਬਰਦਸਤ ਕੋਈ ਇਸ ਤਰ੍ਹਾਂ ਦੀ ਗੱਲ ਜਿੱਥੇ ਮਰਜ਼ੀ, ਚਾਹੇ ਸਮੁੰਦਰ 'ਚ ਹੋਣ, ਪਾਣੀ 'ਚ ਹੋਣ, ਕਿਤੇ ਖੱਡਾਂ 'ਚ ਹੋਣ, ਇਹ ਬੰਦੇ ਕੱਢ ਕੇ ਲੈ ਕੇ ਜਿਸ ਤਰ੍ਹਾਂ ਕਾਇਰਾਨਾ ਹਰਕਤ ਨੇ ਕੀਤਾ, ਉਸੇ ਉਸੇ ਤਰੀਕੇ ਨਾਲ ਇਹਨਾਂ ਬੰਦਿਆਂ ਨੂੰ ਦੁਨੀਆ ਦੇ ਮੂਹਰੇ ਦਿਖਾਇਆ ਜਾਏ, ਇਹਨਾਂ ਨੂੰ ਇਸ ਤਰ੍ਹਾਂ ਹੀ ਤਰਸਾ ਤਰਸਾ ਕੇ ਮਾਰਿਆ ਜਾਏ। ਤੇ ਮੈਂ ਫੇਰ ਅਪੀਲ ਕਰਦਾ ਹਿੰਦੁਸਤਾਨ ਸਰਕਾਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਕਿ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਆਤੰਕਵਾਦ ਦੇ ਵਿਰੁੱਧ।
ਸਾਡੇ ਵਿੱਚ ਮੌਜੂਦ ਨੇ ਸਤਨਾਮ ਸਿੰਘ ਸੋਨੀ ਜੀ, ਵਾਰਡ ਨੰਬਰ 2 ਦੇ ਐਮਸੀ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਨਿੰਦਣਯੋਗ ਹੈ। ਇਸ ਘਟਨਾ ਨਾਲ ਦੇਸ਼ ਦੀ ਏਕਤਾ 'ਚ ਪ੍ਰੋਬਲਮ ਆ ਰਹੀ ਹੈ ਤੇ ਮੈਂ ਭਾਰਤੀ ਸਰਕਾਰ ਨੂੰ ਪਰ ਜੋ ਅਪੀਲ ਕਰਦਾ ਕਿ ਇਹਦਾ ਬਦਲਾ ਪੂਰੇ ਜ਼ੋਰ ਨਾਲ ਲਿੱਤਾ ਜਾਵੇ ਤੇ ਸਾਰਿਆਂ 'ਚ ਇੱਕ ਉਦਾਹਰਨ ਆਵੇ।
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।